ਮਹਾਰਾਜ ਮਾਛੀਵਾੜੇ ਪਿੰਡ ਦੀ ਜੂਹ ਦੇ ਵਿੱਚ ਪਹੁੰਚਦੇ ਹੈ। ਨਗਰ ਤੋਂ ਬਾਹਰ-ਬਾਹਰ ਜਾ ਕੇ ਇੱਕ ਬਾਗ ਦੇ ਵਿੱਚ ਟਿਕਾਣਾ ਕਰਦੇ ਹੈ। ਉਹੀ ਟਿੰਡ ਜਿਹੜੀ ਜਿਉਣੇ ਨੇ ਦਿੱਤੀ ਸੀ, ਉਹਨੂੰ ਸਰਾਣੇ ਰੱਖ ਕੇ ਤੇ ਹੱਥ ਦੇ ਵਿੱਚ ਸ੍ਰੀ ਸਾਹਿਬ ਫੜੀ ਮਹਾਰਾਜ ਨੇ ਤੇ ਆਪ ਗੁਰੂ ਪਾਤਸ਼ਾਹ ਜੀ ਆਰਾਮ ਕਰਦੇ ਹੈ। ਕਈ ਦਿਨਾਂ ਦੇ ਥੱਕੇ ਟੁੱਟੇ, ਕਿਉਂਕਿ ਚੱਲ ਚੱਲ ਕੇ ਪੈਰਾਂ ਦੇ ਵਿੱਚ ਸੋਜ ਪੈ ਚੁੱਕੀ ਹੈ, ਚਰਨਾਂ ਦੇ ਵਿੱਚੋਂ ਖੂਨ ਵਗਦਾ ਹੈ, ਜਾਮਾ ਲੀਰੋ ਲੀਰ ਹੋਇਆ ਏ ਤੇ ਅੱਜ ਤੱਕ ਸਤਿਗੁਰਾਂ ਨੇ ਕਈ ਦਿਨਾਂ ਤੋਂ ਆਰਾਮ ਤੱਕ ਨਹੀਂ ਕੀਤਾ। ਲੜ ਲੜ ਕੇ ਹੱਥ ਜਿਹੜੇ ਸਨ ਤੀਰ ਚਲਾ ਚਲਾ ਕੇ ਉਂਗਲਾਂ ਸੁੱਜ ਚੁੱਕੀਆਂ ਨੇ ਤੇ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਗੁਲਾਬੇ ਤੇ ਪੰਜਾਬੇ ਦੇ ਇਸ ਬਾਗ ਦੇ ਵਿੱਚ ਅੱਜ ਆਰਾਮ ਪਿਆ ਕਰਦੇ ਹੈ। ਚਮਕੌਰ ਦੀ ਗੜੀ ਦੇ ਵਿੱਚੋਂ ਨਿਕਲੇ ਹੋਏ ਤਿੰਨੋਂ ਸਿੱਖ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਇੱਥੇ ਆਣ ਕੇ ਸਤਿਗੁਰਾਂ ਨੂੰ ਮਿਲਦੇ ਹੈ। ਜਦੋਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਦੇਖਿਆ, ਜਿਹੜੇ ਸਤਿਗੁਰੂ ਕਦੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਸ਼ਾਹੀ ਮਹੱਲਾਂ ਦੇ ਵਿੱਚ ਰਹਿਣ ਵਾਲੇ, ਜਿਨ੍ਹਾਂ ਦਾ ਦਰਬਾਰ ਕਿਸੇ ਸਮੇਂ ਵੱਡੇ ਵੱਡੇ ਬਾਦਸ਼ਾਹਾਂ ਨੂੰ ਮਾਤ ਪਾਉਂਦਾ ਸੀ, ਅੱਜ ਉਹ ਸਤਿਗੁਰੂ ਇਦਾਂ ਬਾਗ ਦੇ ਵਿੱਚ ਪਿਆ ਨੂੰ ਦੇਖ ਕੇ ਸਿੱਖਾਂ ਦੀਆਂ ਧਾਹਾਂ ਨਿਕਲ ਗਈਆਂ। ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਠੇ, ਸਰੀਰ ਇੰਨਾ ਨਿਢਾਲ ਹੋ ਚੁੱਕਾ ਹੈ ਕਿ ਸਤਿਗੁਰੂ ਸਾਹਿਬ ਜੀ ਦੇ ਕੋਲੋਂ ਸਰੀਰਕ ਤੌਰ ਦੇ ਉੱਪਰ ਉੱਠਿਆ ਵੀ ਨਾ ਗਿਆ। ਸਿੱਖਾਂ ਨੇ ਆਪਣੇ ਪਿੱਠ ਦੇ ਉੱਪਰ ਚੁੱਕ ਕੇ ਸਤਿਗੁਰਾਂ ਨੂੰ ਖੂਹ ਦੇ ਉੱਪਰ ਲਿਜਾ ਕੇ ਮਹਾਰਾਜ ਨੇ ਪੰਜ ਇਸ਼ਨਾਨਾ ਕੀਤਾ ਹੈ। ਕਰਨ ਤੋਂ ਬਾਅਦ ਜਲ ਛਕਿਆ। ਗੁਲਾਬੇ ਤੇ ਪੰਜਾਬੇ ਜਿਹਦਾ ਇਹ ਬਾਗ ਹੈ, ਇਹ ਦੋਨੋਂ ਭਰਾ ਮਸੰਦ ਹੈ, ਗੁਰੂ ਘਰ ਦੇ ਸ਼ਰਧਾਲੂ ਹੈ। ਉਹਨਾਂ ਨੂੰ ਸੁਨੇਹਾ ਭੇਜਿਆ। ਗੁਲਾਬਾ ਤੇ ਪੰਜਾਬਾ ਉਸ ਵੇਲੇ ਦੁੱਧ ਲੈ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਏ। ਰਾਤ ਦੇ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਹਨਾਂ ਦੇ ਘਰ ਜਾਂਦੇ ਆ, ਪਰ ਜਦੋਂ ਬਾਹਰ ਉਸ ਵੇਲੇ ਦੇ ਨਾਲ ਢੋਲ ਦੇ ਉੱਪਰ ਡੱਗਾ ਲਾ ਕੇ ਆਵਾਜ਼ ਆ ਰਹੀ ਹੋਵੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਨਾਹ ਦੇਣ ਵਾਲੇ ਨੂੰ ਜਿਹੜਾ ਏ ਉਹ ਸਖਤ ਸਜ਼ਾ ਦਿੱਤੀ ਜਾਵੇਗੀ ਤੇ ਜਿਹੜਾ ਗੁਰੂ ਗੋਬਿੰਦ ਸਿੰਘ ਤੇ ਉਹਦੇ ਪਰਿਵਾਰ ਨੂੰ ਫੜਾਵੇਗਾ ਉਹਨੂੰ ਇਨਾਮ ਦਿੱਤਾ ਜਾਏਗਾ। ਉਸ ਵੇਲੇ ਵੱਡੇ ਤੋਂ ਵੱਡੇ ਸਤਿਗੁਰੂ ਦੇ ਸ਼ਰਧਾਲੂ ਜਿਹੜੇ ਸਨ ਉਹਨਾਂ ਦੇ ਵੀ ਦਿਲ ਡੋਲਦੇ ਪਏ ਸੀ। ਗੁਲਾਬੇ ਤੇ ਪੰਜਾਬੇ ਦੇ ਚਿਹਰੇ ਦੇ ਉੱਪਰ ਵੀ ਸਤਿਗੁਰਾਂ ਨੇ ਚਿੰਤਾ ਵੇਖੀ ਤੇ ਜਦੋਂ ਚਿੰਤਾ ਦੇਖੀ ਤੇ ਸਤਿਗੁਰੂ ਕਹਿਣ ਲੱਗੇ, ਗੁਲਾਬਿਆ ਤੁਸੀਂ ਚਿੰਤਾ ਨਾ ਕਰੋ, ਅੱਜ ਅਸੀਂ ਅਗਲੇਰੇ ਪੰਧ ਵਾਲੇ ਪਾਸੇ ਨੂੰ ਰਵਾਨਾ ਹੋ ਜਾਣਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਸ ਵੇਲੇ ਦੇ ਨਾਲ ਗਣੀ ਖਾਂ ਤੇ ਨਬੀ ਖਾਂ ਦੇ ਨਾਲ ਮਾਛੀਵਾੜਾ ਸਾਹਿਬ ਤੋਂ ਅਗਲੇਰੇ ਪੰਧ ਵਾਲੇ ਪਾਸੇ ਨੂੰ ਰਵਾਨਾ ਹੁੰਦੇ ਆ। ਪਰ ਉਹਦੇ ਵਾਸਤੇ ਸਤਿਗੁਰੂ ਸਾਹਿਬ ਜੀ ਇਦਾਂ ਨਿਕਲ ਜਾਣ, ਆਲੇ ਦੁਆਲੇ ਤੋਂ ਫੌਜਾਂ ਨੇ ਘੇਰਾ ਪਾਇਆ ਹੋਇਆ ਹੈ, ਚੱਪੇ ਚੱਪੇ ਦੇ ਉੱਪਰ ਛਾਣਬੀਣ ਕੀਤੀ ਜਾ ਰਹੀ ਹੈ। ਸਤਿਗੁਰੂ ਇਦਾਂ ਤੇ ਜਾ ਨਹੀਂ ਸੀ ਸਕਦੇ। ਮਹਾਰਾਜ ਨੇ ਕਿਹਾ, ਕਹਿਣ ਲੱਗੇ, ਜਾਓ ਇਸ ਪਿੰਡ ਦੇ ਵਿੱਚ ਇੱਕ ਨਿਹਾਲਾ ਖੱਤਰੀ ਰਹਿੰਦਾ ਹੈ, ਉਹਦੀ ਬਜ਼ੁਰਗ ਮਾਤਾ ਹੈ, ਉਹਨੇ ਬੜੇ ਪਿਆਰ ਦੇ ਨਾਲ ਸਾਡੇ ਵਾਸਤੇ ਖੱਦਰ ਦਾ ਚੋਲਾ ਤਿਆਰ ਕੀਤਾ ਏ, ਉਹਨੂੰ ਜਾ ਕੇ ਕਹੋ ਵੀ ਅਨੰਦਪੁਰ ਵਾਲਾ ਗੁਰੂ ਆਇਆ ਤੇ ਆਪਣੀ ਭੇਟਾ ਪਿਆ ਮੰਗਦਾ ਹੈ। ਜਾ ਕੇ ਗੁਲਾਬੇ ਤੇ ਪੰਜਾਬੇ ਨੇ ਉਸੇ ਵੇਲੇ ਦੇ ਨਾਲ ਨਿਹਾਲੇ ਖੱਤਰੀ ਦੇ ਘਰ ਦੇ ਦਰਵਾਜ਼ੇ ਨੂੰ ਖੜਕਾਇਆ। ਜਦੋਂ ਖੜਕਾਇਆ ਤੇ ਜਾ ਕੇ ਦੱਸਿਆ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਹਾ ਹੈ ਵੀ ਜੋ ਮਾਤਾ ਜੀ ਨੇ ਖੱਦਰ ਦਾ ਚੋਲਾ ਤਿਆਰ ਕੀਤਾ ਉਹ ਸਾਨੂੰ ਦਿਓ। ਤਾਂ ਉਸ ਵੇਲੇ ਉਹ ਖੱਦਰ ਦਾ ਚੋਲਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਲਿਆ ਕੇ ਭੇਟਾ ਕੀਤਾ। ਨਾਲੇ ਮਾਤਾ ਆਪ ਦਰਸ਼ਨ ਕਰਨ ਵਾਸਤੇ ਆਈ। ਔਰ ਸੱਚ ਇਹ ਸੀ, ਜਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਉੱਪਰ ਆਣ ਕੇ ਉਹਨੇ ਸਿਰ ਰੱਖਿਆ ਤੇ ਉਸ ਮਾਤਾ ਦੇ ਕੋਲੋਂ ਬਾਅਦ ਵਿੱਚ ਸਿਰ ਚੁੱਕਿਆ ਨਾ ਗਿਆ, ਉੱਥੇ ਹੀ ਉਹ ਆਪਣੇ ਪ੍ਰਾਣ ਤਿਆਗ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਸੇ ਚੋਲੇ ਨੂੰ ਫਿਰ ਨੀਲਧਾਰੀ ਨੀਲਾ ਰੰਗ ਕਰਵਾਇਆ ਤੇ ਕਰਵਾਉਣ ਤੋਂ ਬਾਅਦ ਇਹ ਨੀਲਧਾਰੀ ਬਸਤਰ ਜਿਹੜਾ ਸੀ ਧਾਰਨ ਕੀਤਾ। ਆਪਣੇ ਕੇਸਾਂ ਨੂੰ ਮਹਾਰਾਜ ਨੇ ਪਿੱਛੇ ਨੂੰ ਸੁੱਟਿਆ, ਉੱਪਰ ਦਸਤਾਰ ਸਜਾਈ ਹੈ। ਗਣੀ ਖਾਂ ਨਬੀ ਖਾਂ ਉਹਨਾਂ ਨੇ ਸਤਿਗੁਰਾਂ ਸਾਹਿਬ ਜੀ ਨੂੰ ਇੱਕ ਪਲੰਘ ਦੇ ਉੱਪਰ ਬਿਰਾਜਮਾਨ ਕੀਤਾ ਹੈ। ਅੱਗੇ ਅੱਗੇ ਗਣੀ ਖਾਂ ਨਬੀ ਖਾਂ, ਮਗਰ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੇ ਸਤਿਗੁਰਾਂ ਦੇ ਪਲੰਘ ਨੂੰ ਉਠਾਇਆ ਹੈ। ਭਾਈ ਦਇਆ ਸਿੰਘ ਨੇ ਆਪਣੇ ਹੱਥ ਦੇ ਵਿੱਚ ਮੋਰ ਦੇ ਖੰਭਾਂ ਦਾ ਇੱਕ ਚੌਰ ਬਣਾ ਕੇ ਹੱਥ ਵਿੱਚ ਫੜਿਆ ਹੈ ਤੇ ਸਤਿਗੁਰਾਂ ਨੂੰ ਉੱਚ ਦਾ ਪੀਰ ਬਣਾ ਕੇ ਮਾਛੀਵਾੜਾ ਸਾਹਿਬ ਤੋਂ ਅਗਲੇਰੇ ਪੰਧ ਵਾਲੇ ਪਾਸੇ ਨੂੰ ਲੈ ਕੇ ਜਾ ਰਹੇ ਹੈ। ਗਣੀ ਖਾਂ ਤੇ ਨਬੀ ਖਾਨ ਦਾ ਰਸੂਖ ਇੰਨਾ ਜ਼ਿਆਦਾ ਸੀ ਕਿ ਕਿਸੇ ਨੇ ਵੀ ਅੱਗੇ ਹੋ ਕੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਯਤਨ ਨਹੀਂ ਕੀਤਾ। ਪਰ ਰਸਤੇ ਦੇ ਵਿੱਚ ਇੱਕ ਫੌਜੀ ਦਸਤਾ ਜਿਹੜਾ ਨਾਕਾ ਲਾ ਕੇ ਖੜਾ ਸੀ, ਉਹਨੇ ਕਿਹਾ ਇਹ ਕੌਣ ਹੈ? ਗਣੀ ਖਾਂ ਨਬੀ ਖਾਨ ਨੇ ਕਿਹਾ ਇਹ ਉੱਚ ਸ਼ਰੀਫ ਦੇ ਪੀਰ ਹੈ। ਉੱਚ ਇੱਕ ਇਲਾਕੇ ਦਾ ਨਾਮ ਹੈ, ਕਿਉਂਕਿ ਇਸ ਇਲਾਕੇ ਦੇ ਜਿਹੜੇ ਪੀਰ ਸਨ ਉਹ ਬੜੇ ਮਸ਼ਹੂਰ ਸੀ ਤੇ ਇਸਲਾਮ ਦੇ ਵਿੱਚ ਇਹਨਾਂ ਦਾ ਬਹੁਤ ਸਤਿਕਾਰ ਸੀ। ਇਹ ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਆਪਣਾ ਪ੍ਰਚਾਰ ਵੀ ਕਰਦੇ ਸੀ ਤੇ ਆਪਣੇ ਚੇਲਿਆਂ ਦੇ ਕੋਲੋਂ ਕਾਰ ਭੇਟਾ ਵੀ ਇਕੱਠੀ ਕਰਦੇ ਸੀ। ਗਣੀ ਖਾਂ ਨਬੀ ਖਾਨ ਨੇ ਕਿਹਾ ਇਹ ਉੱਚ ਸ਼ਰੀਫ ਦੇ ਪੀਰ ਹੈ। ਉਹ ਜਿਹੜਾ ਫੌਜੀ ਦਸਤਾ ਸੀ, ਸਰਕਾਰੀ ਅਹਿਲਕਾਰ ਸੀ, ਉਹ ਇਸ ਗੱਲ ਨੂੰ ਮੰਨਣ ਵਾਸਤੇ ਤਿਆਰ ਨਾ ਹੋਏ। ਕਹਿੰਦੇ ਕਿ ਸਾਨੂੰ ਚੰਗੀ ਤਰ੍ਹਾਂ ਦੇ ਨਾਲ ਪਤਾ ਕਰਨਾ ਪਵੇਗਾ ਵੀ ਇਹ ਸੱਚਮੁੱਚ ਉੱਚ ਦੇ ਪੀਰ ਹੀ ਹੈ, ਕਿਧਰੇ ਗੁਰੂ ਗੋਬਿੰਦ ਸਿੰਘ ਭੁਲੇਖਾ ਪਾ ਕੇ ਸਾਨੂੰ ਨਾ ਨਿਕਲ ਜਾਂਦੇ ਹੋਣ। ਤਾਂ ਉਸ ਵੇਲੇ ਕਿਹਾ ਗਿਆ, ਕਹਿੰਦੇ ਵੀ ਕਿਵੇਂ ਤੁਸੀਂ ਮੰਨੋਗੇ? ਤੇ ਉਹਦੇ ਵਾਸਤੇ ਇੱਕ ਕਾਜੀ ਨੂੰ ਸੱਦਿਆ ਗਿਆ। ਸਲੋਹ ਪਿੰਡ ਦੇ ਰਹਿਣ ਵਾਲੇ ਕਾਜ਼ੀ ਪੀਰ ਮੁਹੰਮਦ ਆਏ। ਉਹਨਾਂ ਨੇ ਆਣ ਕੇ ਜਦੋਂ ਤੱਕਿਆ, ਇਹ ਹੁਣ ਉਹੀ ਕਾਜੀ ਹੈ ਜਿਹੜਾ ਕਾਜੀ ਕਦੇ ਬਚਪਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਫਾਰਸੀ ਪੜ੍ਹਾਇਆ ਕਰਦਾ ਸੀ। ਇਹਨੇ ਆਣ ਕੇ ਤੱਕਿਆ ਤੇ ਸੱਚੋ ਸੱਚ ਹੀ ਕਹਿ ਦਿੱਤਾ, ਕਹਿਣ ਲੱਗਿਆ ਇਹ ਉੱਚ ਦੇ ਪੀਰ ਨਹੀਂ ਬਲਕਿ ਇਹ ਪੀਰਾਂ ਦੇ ਵੀ ਪੀਰ ਨੇ। ਨਾਲ ਹੀ ਉਹਨੇ ਮੱਥਾ ਟੇਕ ਦਿੱਤਾ ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉੱਚ ਦੇ ਪੀਰ ਦੇ ਰੂਪ ਵਿੱਚ ਅਗਲੇਰੇ ਪੰਧ ਵਾਲੇ ਪਾਸੇ ਨੂੰ ਰਵਾਨਾ ਹੁੰਦੇ ਆ।